ਬੀਤੇ 4 ਦਿਨਾਂ ਤੋਂ ਸ਼ੰਭੂ ਬਾਰਡਰ ਦੇ ਉੱਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਲਾਇਆ ਗਿਆ ਮੋਰਚਾ, ਆਪਣੀ ਹੱਕੀ ਮੰਗਾਂ ਨੂੰ ਲੈ ਕੇ ਜਿਹੜਾ ਮੋਰਚਾ ਖੋਲ੍ਹਿਆ ਔਰ ਹਰਿਆਣਾ ਸਰਕਾਰ ਤੇ ਮੋਦੀ ਸਰਕਾਰ ਵੱਲੋਂ ਜਿਹੜਾ ਤਸ਼ੱਦਦ ਕਿਸਾਨਾਂ ਦੇ ਉੱਤੇ ਕੀਤਾ ਜਾ ਰਿਹਾ, ਉਹਦੇ ਵਿਰੋਧ ਵਿੱਚ ਸੰਯੁਕਤ ਮੋਰਚੇ ਦੇ ਸੱਦੇ ਦੇ ਉੱਤੇ ਅੱਜ ਭਾਰਤ ਬੰਦ ਹੈ। ਤੁਸੀਂ ਦੇਖ ਸਕਦੇ ਹੋ ਰੋਡ ਜਿਹੜੇ ਸੁੰਨਸਾਨ ਪਏ ਨੇ, ਬਾਜ਼ਾਰ ਜਿਹੜੇ ਬਿਲਕੁਲ ਬੰਦ ਨੇ। ਪੂਰਨ ਹਮਾਇਤ ਜਿਹੜੀ ਹੈਗੀ ਹੈ ਵਪਾਰੀ ਵਰਗ, ਡਰਾਈਵਰ ਵਰਗ ਅਤੇ ਹੋਰ ਕਈ ਵਰਗਾਂ ਵੱਲੋਂ ਜਿਹੜੀ ਹੈ ਦਿੱਤੀ ਜਾ ਰਹੀ ਹੈ। ਤੇ ਅੱਜ ਜਿਹੜਾ ਹੈਗਾ ਬਿਜਲੀ ਘਰ ਚੌਂਕ ਟਾਂਡਾ ਉਲਮਣ ਵਿਖੇ ਜਿਹੜੇ ਦੁਆਬਾ ਕਿਸਾਨ ਕਮੇਟੀ ਦੇ ਪ੍ਰਧਾਨ ਹੈਗੇ ਨੇ ਸਾਡੇ ਸੂਬਾ ਪ੍ਰਧਾਨ ਜੰਗਵੀਰ ਸਿੰਘ ਚੌਹਾਨ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਕਾਫਲਾ ਜਿਹੜਾ ਹੈਗਾ ਅੱਜ ਇਸ ਧਰਨੇ ਦੇ ਵਿੱਚ ਮੌਜੂਦ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਇਹ ਜਿਹੜਾ ਧਰਨਾ ਹੈਗਾ ਇਹ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਕੀ ਉਲੀਕਿਆ ਜਾਏਗਾ।
ਅਗਲੇ ਪ੍ਰੋਗਰਾਮ ਦੀ ਤਾਂ ਬਾਅਦ ਦੀ ਗੱਲ ਆ, ਪਹਿਲਾਂ ਇਹਨਾਂ ਦੇ ਪਿਛਲੇ ਪ੍ਰੋਗਰਾਮਾਂ ਦੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਇਹਨਾਂ ਨੇ ਸ਼ੰਭੂ ਬਾਰਡਰ ਦੇ ਉੱਪਰ ਤਸ਼ੱਦਦ ਕਿਸਾਨਾਂ ਦੇ ਉੱਪਰ ਕੀਤਾ, ਕੰਧਾਂ ਕੱਢੀਆਂ, ਅਥਰੂ ਗੈਸ ਦੇ ਗੋਲੇ ਸਿੱਟੇ, ਸਾਰਾ ਕੁਝ ਕੀਤਾ ਇਹਨਾਂ ਨੇ। ਪਰਮਾਣੂ ਹਥਿਆਰਾਂ ਦੀ ਤਰ੍ਹਾਂ ਇਹੋ ਜਿਹਾ ਇੱਕ ਚਲਾਏ ਆ ਜਿਹਦੇ ਨਾਲ ਕਾਫੀ ਸਾਡੇ ਕਿਸਾਨਾਂ ਨੂੰ ਨੁਕਸਾਨ ਹੋਇਆ। 150-200 ਕਿਸਾਨ ਸਾਡਾ ਫੱਟੜ ਹੋ ਗਿਆ ਔਰ ਨਾਲ ਦੀ ਨਾਲ ਜਿਹੜਾ ਆ ਉਹਦੇ ਕੱਲ ਰੋਸ ਦੇ ਵਜੋਂ ਅਸੀਂ ਟੋਲ ਪਲਾਜ਼ੇ ਫ੍ਰੀ ਕੀਤੇ ਸੀਗੇ। ਅੱਜ ਪੂਰਾ ਭਾਰਤ ਬੰਦ ਕਰ ਰਹੇ ਆ ਕਿਉਂਕਿ ਕੱਲੀਆਂ ਕਿਸਾਨਾਂ ਦੀਆਂ ਮੰਗਾਂ ਨਹੀਂ ਇਹਦੇ ਵਿੱਚ, ਇਹਦੇ ਵਿੱਚ ਮੁਲਾਜ਼ਮ ਆ, ਇਹ ਜਿੰਨੀਆਂ ਵੀ ਟ੍ਰੇਡ ਯੂਨੀਅਨ ਆ, ਟਰੱਕ ਯੂਨੀਅਨ ਆ, ਮਿਲਰਸ ਨੇ, ਮਤਲਬ ਟੋਟਲ ਪੂਰਾ ਭਾਰਤ ਬੰਦ, ਬਿਜਲੀ ਕਾਮੇ ਜਿਹੜੇ ਆ, ਮੁਲਾਜ਼ਮ ਆ, ਸੋ ਸਾਰਿਆਂ ਦੀਆਂ ਮੰਗਾਂ ਇਹਦੇ ਵਿੱਚ ਸੀਮਿਤ ਆ। ਕਿਉਂਕਿ ਇਹਦੇ ਨਾਲ ਕੀ ਹੈਗਾ, ਮਜ਼ਦੂਰ ਵੀ ਆ, ਮਜ਼ਦੂਰਾਂ ਦੇ ਜਿਹੜੇ ਚਾਰ ਲਾਜ਼ ਇਹਨਾਂ ਨੇ ਕੀਤੇ ਸੀਗੇ ਉਹਦੇ ਵਿਰੋਧ ਦੇ ਵਿੱਚ ਵੀ ਅੱਜ ਜਿਹੜਾ ਪੂਰਾ ਭਾਰਤ ਬੰਦ ਹੋ ਰਿਹਾ। ਸੋ ਅੱਜ ਪੂਰੇ ਭਾਰਤ ਬੰਦ ਨੂੰ ਲੈ ਕੇ ਜਿਹੜਾ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਔਰ ਤਕਰੀਬਨ ਸਵੇਰ ਤੋਂ ਹੀ ਸੜਕਾਂ ਵੀ ਸੁੰਨਮਸਾਨ ਨੇ। ਆਪ ਮੁਹਾਰੇ ਲੋਕਾਂ ਨੇ ਗੱਡੀਆਂ ਬੰਦ ਕਰ ਦਿੱਤੀਆਂ, ਆਪ ਮੁਹਾਰੇ ਲੋਕਾਂ ਨੇ ਮੰਡੀਆਂ ਬੰਦ ਕਰ ਦਿੱਤੀਆਂ, ਆਪ ਮੁਹਾਰੇ ਲੋਕਾਂ ਨੇ ਬਾਜ਼ਾਰ ਬੰਦ ਕਰ ਦਿੱਤੇ।
ਪ੍ਰਧਾਨ ਜੀ, ਜੇਕਰ ਗੱਲ ਕਰੀਏ ਤਾਂ ਜਿਹੜਾ ਸ਼ੰਭੂ ਬਾਰਡਰ ਹੈਗਾ, ਸ਼ੰਭੂ ਬਾਰਡਰ ਪੰਜਾਬ ਵਾਲੇ ਪਾਸੇ ਜਿਹੜਾ ਹੈਗਾ, ਕਿਸਾਨਾਂ ਆਗੂਆਂ ਦਾ ਕਹਿਣਾ ਹੈਗਾ ਕਿ ਸਾਡੇ ਤੇ ਜਿਹੜੇ ਗੋਲੇ ਵਰ੍ਹਾਏ ਜਾ ਰਹੇ ਆ, ਅਥਰੂ ਗੈਸ ਛੱਡੀ ਜਾ ਰਹੀ ਹੈ, ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ, ਉਹ ਸਾਡੇ ਪੰਜਾਬ ਦੀ ਹੱਦ ਹੈ। ਬਾਰ-ਬਾਰ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਸੁਨੇਹਾ ਦੇਣ ਤੇ ਕਿ ਸਾਡੀ ਹੱਦਾਂ ਤੇ ਆ ਕੇ ਜਿਹੜੇ ਹਰਿਆਣਾ ਦੀ ਫੋਰਸ ਸਾਡੇ ਤੇ ਹਮਲੇ ਕਰ ਰਹੀ ਹੈ, ਉਹਦੇ ਬਾਰੇ ਕੀ ਐਕਸ਼ਨ ਲਿਆ ਜਾ ਰਿਹਾ?
ਦੇਖੋ, ਪੰਜਾਬ ਸਰਕਾਰ ਨੇ ਸੋਚਣਾ, ਸਾਡੇ ਮੁੱਖ ਮੰਤਰੀ ਨੇ ਸੋਚਣਾ। ਕੱਲੀ ਵਿਚੋਲਗੀ ਕਰਨ ਦੇ ਨਾਲ ਮਸਲੇ ਹੱਲ ਨਹੀਂ ਹੋਣੇ, ਕਈ ਮਸਲੇ ਪੰਜਾਬ ਸਰਕਾਰ ਦੇ ਵੀ ਹੱਲ ਕਰਨੇ ਵਾਲੇ ਹੈਗੇ ਆ। ਹਾਲ ਤੱਕ ਤਾਂ ਜਿਹੜਾ ਇਹਨਾਂ ਨੇ ਮੁਆਵਜ਼ਾ ਦੇਣਾ ਸੀ ਉਹ ਨਹੀਂ ਦਿੱਤਾ, ਹਾਲੇ ਤੱਕ ਤਾਂ ਜਿਹੜਾ ਆ ਸਾਡੀਆਂ ਸਬਸਿਡੀਆਂ ਗੰਨੇ ਦੀਆਂ ਪਾਉਣੀਆਂ ਸੀ ਉਹ ਨਹੀਂ ਦਿੱਤੀਆਂ, ਹਾਲੇ ਤੱਕ ਤਾਂ ਜਿਹੜੇ ਪਿਛਲੇ ਅੰਦੋਲਨ ਦੇ ਦੌਰਾਨ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਨੂੰ ਪਰਿਵਾਰਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਉਹਨਾਂ ਨੂੰ ਨੌਕਰੀਆਂ ਨਹੀਂ ਪੂਰੀਆਂ ਮਿਲੀਆਂ। ਖੁੱਡੀਆਂ ਸਾਹਿਬ ਦੇ ਘਰ ਦੇ ਮੂਹਰੇ ਧਰਨਾ ਵੀ ਲਾਇਆ ਹੋਇਆ ਸੀ ਪੀੜਤ ਪਰਿਵਾਰਾਂ ਨੇ। ਸੋ ਗੱਲ ਕਹਿਣ ਤੋਂ ਭਾਵ ਹੈਗਾ ਕਿ ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਆਵੇ। ਇਹ ਨਹੀਂ ਕਿ ਪੰਜਾਬ ਦੇ ਪਾਸੇ ਜਿਹੜੇ ਨਾਲ ਲੱਗਦੇ ਇਲਾਕੇ ਆ, ਨਾਲ ਲੱਗਦੇ ਪਿੰਡ, ਉਹਨਾਂ ਦੇ ਇੰਟਰਨੈਟ ਕੱਲ ਬੰਦ ਕਰ ਦਿੱਤੇ ਗਏ ਸੀ, ਸਾਡੇ ਬੱਚੇ ਉੱਥੇ ਪ੍ਰਭਾਵਿਤ ਹੋ ਗਏ, ਉਹਨਾਂ ਨੇ ਪੇਪਰ ਦੇਣ ਜਾਣਾ ਸੀਗਾ। ਸੋ ਇਹਨਾਂ ਨੂੰ ਚਾਹੀਦਾ ਬਕਾਇਦਾ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਤੇ ਪਰਚੇ ਦਰਜ ਕਰਨੇ ਚਾਹੀਦੇ ਆ। ਵਿਚੋਲਗਿਰੀ ਦਾ ਗੱਲ ਮੈਂ ਕਹਿੰਦਾ ਚੰਗੀ ਗੱਲ ਆ, ਸਾਡੇ ਮੁੱਖ ਮੰਤਰੀ ਸਾਹਿਬ ਕਰ ਰਿਹਾ ਵਿਚੋਲਗਿਰੀ, ਪਰ ਜੇ ਕਰਜ਼ਾ ਮਾਫੀ ਦੀ ਗੱਲ ਕਰੀਏ, ਜਿਸ ਤਰ੍ਹਾਂ ਕੈਪਟਨ ਸਰਕਾਰ ਨੇ ਥੋੜਾ ਬਹੁਤਾ ਕੀਤਾ ਸੀ, ਉਹਨਾਂ ਤੱਕ ਅਸੀਂ ਪੂਰਨ ਕਰਜ਼ਾ ਮਾਫੀ ਕਰ ਦਾਂਗੇ।
ਤੇ ਪੰਜਾਬ ਸਰਕਾਰ ਵੀ ਕੁਝ ਕਰਜ਼ਾ ਮਾਫ ਕਰੇ, ਕੁਝ ਕੇਂਦਰ ਸਰਕਾਰ ਕਰਜ਼ਾ ਮਾਫ ਕਰੇ। ਐਮਐਸਪੀ ਦੀ ਵੱਡੀ ਲੜਾਈ ਆ। ਐਮਐਸਪੀ ਕੁਝ ਪੰਜਾਬ ਸਰਕਾਰ ਦੇ ਵਿੱਚ ਜਿਹੜਾ ਸਟੇਟ ਦੇ ਸਕਦੀ ਆ, ਉਹ ਸਟੇਟ ਦੇ ਦੇਵੇ, ਕੁਝ ਜਿਹੜਾ ਕੇਂਦਰ ਦੇ ਦੇਵੇ।
ਪ੍ਰਧਾਨ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਅਨਮੋਲ ਗਗਨ ਮਾਨ, ਜਿਹੜੇ ਕੇਂਦਰ ਦੇ ਮੰਤਰੀ, ਪੰਜਾਬ ਕੈਬਨਿਟ ਦੇ ਮੰਤਰੀ ਹੈਗੇ ਨੇ, ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਣੀ ਜਿਹੜੇ ਕਹਿੰਦੇ ਦਿਖਾਈ ਦੇ ਰਹੇ ਆ ਕਿ ਅਸੀਂ ਜੇ ਸਾਡੀ ਸਰਕਾਰ ਆਈ ਤੇ ਅਸੀਂ ਐਮਐਸਪੀ ਤੇ ਹੋਰ ਜਿਹੜੀਆਂ ਹੈਗਾ ਬਿਲਕੁਲ ਜਿਹੜੀਆਂ ਹੈਗਾ ਲਾਗੂ ਕਰਾਂਗੇ।
ਦੇਖੋ, ਉਹ ਤਾਂ ਕਹਿੰਦੇ 5 ਮਿੰਟ ਜਾਂ ਐਮਐਸਪੀ ਦੇ ਦਾਂਗੇ। ਇਹਨਾਂ ਨੇ ਤਾਂ ਕਿਹਾ ਸੀ ਆ ਪੂਰਨ ਐਮਐਸਪੀ ਅਸੀਂ ਦੇ ਦਾਂਗੇ। ਸੋ ਵਾਅਦੇ ਤਾਂ ਮੁੱਖ ਮੰਤਰੀ ਸਾਹਿਬ ਨੇ ਵੀ ਕੀਤੇ ਸੀ, ਆ ਹੜ੍ਹਾਂ ਤੇ ਵੀ ਵਾਅਦਾ ਕੀਤਾ ਸੀ ਇਹਨਾਂ ਨੇ ਕਿ 20,000 ਰੁਪਈਆ ਬਿਨਾਂ ਗਰਦਾਵਰੀ ਤੋਂ ਦੇ ਦਾਂਗੇ, ਦਿੱਤਾ? ਦਿੱਤਾ? ਦੇਣ ਲੈਣ ਨੂੰ ਕੁਝ ਨਹੀਂ ਹੈਗਾ, ਸਿਰਫ ਬਿਆਨਬਾਜ਼ੀਆਂ ਹੀ ਆ। ਚੰਗੀ ਗੱਲ ਇਹ ਹੋਵੇ ਕਿ ਪੰਜਾਬ ਤੇ ਕੇਂਦਰ ਸਰਕਾਰ ਜਿਹੜਾ ਮਿਲ ਬੈਠ ਕੇ, ਜਿਹੜਾ ਹੁਣ ਜਿਸ ਤਰ੍ਹਾਂ ਮੀਟਿੰਗਾਂ ਹੋ ਰਹੀਆਂ, ਤੇ ਇਹਦਾ ਪੁਖਤਾ ਜਿਹੜਾ ਆ ਸਾਡਾ ਹੱਲ ਕੱਢ ਕੇ ਸਾਨੂੰ ਮਤਲਬ ਸਾਰਿਆਂ ਨੂੰ ਐਮਐਸਪੀ ਦੇ ਕੇ ਜਿੰਨੇ ਵੀ ਆ ਮਜ਼ਦੂਰਾਂ ਦੀਆਂ ਮੰਗਾਂ, ਮੁਲਾਜ਼ਮਾਂ ਦੀਆਂ, ਸਾਰੀਆਂ ਪੂਰਨ ਰੂਪ ਦੇ ਵਿੱਚ ਮੰਨ ਕੇ ਪੰਜਾਬ ਨੂੰ ਵਾਪਸ ਕਿਸਾਨਾਂ ਨੂੰ ਭੇਜੇ।
ਸਰਦਾਰ ਜੰਗਬੀਰ ਚੌਹਾਨ ਹੋਣਾ ਦਾ ਕਹਿਣਾ ਹੈ ਕਿ ਭਾਵੇਂ ਪੰਜਾਬ ਦੇ ਮੁੱਖ ਮੰਤਰੀ ਵਿਚੋਲਗੀ ਕਰ ਰਹੇ ਆ, ਪਰ ਇਹ ਕੇਂਦਰ ਦੇ ਨਾਲ ਮਿਲ ਕੇ ਬੈਠ ਕੇ ਜਿਹੜਾ ਹੈਗਾ ਕਿਸਾਨਾਂ ਦਾ ਹੱਲ ਕੱਢਣ, ਤਾਂ ਕਿ ਕਿਸਾਨ ਜਿਹੜੇ ਆਪੋ ਆਪਣੇ ਘਰਾਂ ਨੂੰ ਵਾਪਸ ਪਰਤਣ। ਕੈਮਰਾਮੈਨ ਲਕਸ਼ਮਣ ਬੰਟੀ ਦੇ ਨਾਲ ਤਰਸੇਮ ਪੱਪੂ, PTC News, Hoshiarpur.